ਖ਼ਡੂਰ ਸਾਹਿਬ ਤੋਂ ਸੰਸਦ ਮੈਂਬਰ amritpal ਦੇ ਭਰਾ ਹਰਪ੍ਰੀਤ ਸਿੰਘ ਹੈਪੀ ਦਾ ਅੱਜ ਰਿਮਾਂਡ ਖਤਮ ਹੋ ਗਿਆ ਹੈ ਤੇ ਅੱਜ ਰਿਮਾਂਡ ਖਤਮ ਹੋਣ ਬਾਅਦ ਹਰਪ੍ਰੀਤ ਸਿੰਘ ਹੈਪੀ ਤੇ ਉਸਦੇ ਸਾਥੀ ਲਵਪ੍ਰੀਤ ਸਿੰਘ ਨੂੰ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਗਿਆ ਹੈ। ਇਸ ਮੌਕੇ ਅਦਾਲਤ ਪਹੁੰਚੇ amritpal ਦੇ ਚਾਚਾ ਨੇ ਸਰਕਾਰ ਤੇ ਝੂਠੇ ਕੇਸਾਂ 'ਚ ਫਸਾਉਣ ਦੇ ਇਲਜ਼ਾਮ ਲਗਾਏ ਨੇ।
ਤੁਸੀਂ ਫਿਲੌਰ ਵਿੱਚ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਬਾਰੇ?
ਦੇਖੋ ਜੀ, ਅਸੀਂ ਤੇ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਨਾ ਝੂਠੇ ਕੇਸ 'ਚ ਫਸਾਇਆ ਜਾ ਰਿਹਾ ਤੇ ਉਹ ਦੇਖੋ ਇਹਨਾਂ ਨੇ ਪੂਰੀ ਚਾਰਾਜੋਈ ਕੀਤੀ ਆ ਪੁਲਿਸ ਨੇ, ਉੱਥੇ ਸੈਸ਼ਨ ਕੋਰਟ 'ਤੇ ਜਾ ਕੇ ਅਪੀਲ ਕੀਤੀ ਸੀ, ਉੱਥੇ ਦੋ ਦਿਨ ਦਾ ਰਿਮਾਂਡ ਮਿਲਿਆ ਸੀਗਾ।
ਜੀ। ਜੀ ਜੀ।
ਫਿਰ ਇਹਨਾਂ ਨੂੰ ਲੱਗਦਾ ਕਿ ਪਤਾ ਨਹੀਂ, ਸਾਨੂੰ ਤਾਂ ਗੁਰੂ ਸਾਹਿਬ 'ਤੇ ਪੂਰਾ ਵਿਸ਼ਵਾਸ ਆ ਕਿ ਅਸੀਂ ਸੱਚੇ ਹਾਂ, ਕੋਈ ਗੱਲ ਨਹੀਂ ਇਹਦੇ ਵਿੱਚ।
ਜੀ।
ਤੇ ਅੱਜ ਇਹਨਾਂ ਦੋ ਦਿਨ ਦਾ ਜਿਹੜਾ ਰਿਮਾਂਡ ਸੀ ਉਹ ਖਤਮ ਹੋਣ ਤੇ ਅੱਜ ਪੇਸ਼ ਕੀਤਾ ਸੀਗਾ ਤੇ ਉਹਦੇ ਵਿੱਚ ਇਹਨਾਂ ਕੋਈ ਰਿਕਵਰੀ ਨਜ਼ਰ ਨਹੀਂ ਕਰ ਸਕੇ।
ਹਾਂਜੀ। ਤੁਸੀਂ ਬੇਲ ਵੀ ਲਾਈ ਕੋਈ?
ਹਾਂਜੀ, ਬੇਲ ਲਾਈ ਹੋਈ।
ਕੀ ਬੇਲ 'ਚ ਕੀ ਆ?
ਉਹ ਬੇਲ ਤੇਈ ਤਰੀਕ ਦੀ ਆ, ਮਤਲਬ ਜਿਹੜੀ ਵੀਹ ਤਰੀਕ ਸੀ ਉਹ ਫਿਰ ਵਕੀਲ ਸਾਹਿਬ ਨੂੰ ਕਹਿ ਕੇ ਅਸੀਂ ਐਕਸਟੈਂਡ ਕਰਾਈ।
ਤੇਈ ਤਰੀਕ ਹੈ ਜੀ। ਰਿਮਾਂਡ 'ਚ ਕੀ ਦੱਸਿਆ, ਕੀ ਇਹਨਾਂ ਨੇ ਪੁੱਛਗਿੱਛ ਕੀਤਾ, ਪਤਾ ਲੱਗਿਆ ਦੱਸੇ ਕੁਛ?
ਪੁੱਛਗਿੱਛ ਦਾ ਤੇ ਅਜੇ ਇੰਨੀ ਸਾਡੀ ਡੀਪਲੀ ਗੱਲ ਨਹੀਂ ਹੋਈ ਉਹਨਾਂ ਨਾਲ, ਪਰ ਉਹ ਤੋਂ ਲੱਗਦਾ ਹੀ ਹੈ ਕਿ ਜੇ ਕੋਈ ਗੱਲਬਾਤ ਹੋ ਹੋਈ ਹੁੰਦੀ ਤੇ ਉਹਨਾਂ ਨੂੰ ਦੱਸ ਹੀ ਦੇਣਾ ਸੀ ਉਹਨਾਂ ਨੇ।
ਹਾਂਜੀ। ਓਕੇ, ਚੌਦਾਂ ਦਿਨ ਦੀ ਕਸਟਡੀ 'ਚ ਭੇਜਤਾ ਹੈ ਜੀ।
ਹਾਂਜੀ, ਹਾਂਜੀ, ਉਹਨਾਂ ਦਾ ਭੇਜਤਾ।
ਠੀਕ ਹੈ ਜੀ।
ਜਾਣਕਾਰੀ ਮੁਤਾਬਕ ਅੱਜ ਪੰਜਾਬ ਪੁਲਿਸ ਵੱਲੋਂ ਅਦਾਲਤ 'ਚ ਹੋਰ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ ਤੇ ਅਦਾਲਤ ਵੱਲੋਂ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ 'ਚ ਦੋਵਾਂ ਨੂੰ ਭੇਜ ਦਿੱਤਾ ਗਿਆ ਤੇ amritpal ਦੇ ਭਰਾ ਨੂੰ ਪੁਲਿਸ ਨੇ ਫਿਲੌਰ ਤੋਂ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਸੀ ਤੇ ਅਦਾਲਤ 'ਚ ਪੇਸ਼ ਕਰ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਪਰ ਅਦਾਲਤ ਵੱਲੋਂ ਸਿਰਫ ਦੋ ਦਿਨ ਦਾ ਰਿਮਾਂਡ ਦਿੱਤਾ ਗਿਆ ਸੀ ਤੇ ਅੱਜ ਉਹ ਦੋ ਦਿਨ ਦਾ ਰਿਮਾਂਡ ਖਤਮ ਹੋਣ ਬਾਅਦ ਦੋਵਾਂ ਨੂੰ ਹਰਪ੍ਰੀਤ ਸਿੰਘ ਹੈਪੀ ਤੇ ਉਸਦੇ ਸਾਥੀ ਲਵਪ੍ਰੀਤ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਗਿਆ। ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।